ਦੇ ਬਿੱਤੇ ਦੇ ਕੇ ਸੁਖਬੀਰ ਬੱਲੂ ਵੀ ਸਾਡੀ ਦੀ ਸਾਡੀ ਭਾਸ਼ਾ ਗੈਸਟ ਆਲੀ ਬੋਲ ਉਸੇ ਹੀ ਲਹੇ ਦੇ ਵਿੱਚ ਉਸੇ ਹੀ ਲਹੇ ਦੇ ਵਿੱਚ ਉਹ ਦਬਕਾਉਂਦਾ ਦਾਬੇ ਬਾਤ ਲੈ ਕੇ ਨਤ ਹੁੰਦਾ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਫਸਰ ਜਿਹੜੇ ਆ ਉਹ ਇਹਨਾਂ ਦਾਬਿਆਂ ਤੋਂ ਨਾ ਕਦੀ ਡਰੇ ਸੀ ਨਾ ਕਦੀ ਡੰਗੇ ਤੇ ਨਾ ਹੀ ਕਦੀ ਡੰਗੇ ਜਿਹੜਾ ਪਿਛਲਾ ਅਦਕਾਰ ਬੋਲਦਾ ਤੇਨ ਪਿਛਲਾ ਸਜਵੀਰ ਉਹਨਾਂ ਦਾ ਅਦਕਾਰ ਬੋਲਦਾ ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ ਕਿੰਨੇ ਗੈਸਟਰ ਜਿਹੜੇ ਫੋਟੋਆਂ ਨਾਲ ਕਿਦੇ ਵਿੱਕੀ ਮਧੂ ਖੇਲ ਤੋਂ ਲੈ ਕੇ ਅਮਨਦੀਪ ਮਲਵਾਨੀ ਤੀਵੜਾ ਰੌਕੀ ਫਾਜ਼ਲ ਦਾ ਗੋਡੀਪਲਾਡ ਕੁਲਦੀਪ ਮਦੂਆ ਦਾ ਸ਼ੇਰਾਲ ਖੁੱਬਨ ਸੋਨੋ ਕੰਗਲਾ ਲੱਖੀ ਪਟਿਆਲ ਜੱਗੂ ਭਗਵਾਨ ਕੋਈ ਆ ਦੇਖੋ ਇਹਨਾਂ ਦੀਆਂ ਫੋਟੋ ਆ ਇਹਨਾਂ ਬੰਦਿਆਂ ਦੇ ਨਾਲ ਬੰਦਾ ਜਿਹੜੀਆਂ ਅਖਬਾਰਾਂ ਦੇ ਵਿੱਚ ਇਹ ਕੋ ਮੈਂ ਕੋ ਦੋ ਚਿਹਰੇ ਲਾਲ ਹੈ ਇਹ ਉਹ ਆ ਜਿਹੜੀਆਂ ਖਬਰਾਂ ਦੇ ਵਿੱਚ ਆਈ ਇਹਨਾਂ ਦੇਖੋ ਸਾਰੀਆਂ ਫੋਟੋ ਨੇ ਸਭ ਹੀ ਉਹ ਬੰਦੇ ਦਾ ਇਹ ਤਾਂ ਬੰਦੇ ਨੇ ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ ਔਰ ਜਿਹੜੇ ਬੰਦੇ ਪੰਜਾਬ ਦੀ ਕੌਨਟੈਕਸਟ ਦੇ ਵਿੱਚ ਆ ਗੈਸਟਰ ਨੂੰ ਲੈ ਕੇ ਆਇਆ ਕਿ ਗੈਸਟਰ ਦੇ ਭਾਈ ਪੰਜਾਬ ਦੀ ਸਭਾ ਦੇ ਕਬਜ਼ਾ ਕੀਤਾ ਜਾਵੇ ਮੈਂ ਇਹ ਕਿਹਾ ਤਾਂ ਕਿ ਸਭ ਇੱਕਾ ਕਦੇ ਨਹੀਂ ਉੱਗਣਾ ਨਾ ਇਹਦਾ ਕੱਲ ਦੇਵਾਂਗੇ ਨਾ ਕਿਸੇ ਨੂੰ ਬੋਲ ਡਰਾਉਣਾ ਤੇ ਨਾ ਕਿਸੇ ਨੂੰ ਬੋਲ ਡਰਵਾਉਣਾ ਉਹ ਆਪਣੀ ਜਿਹੜੀ ਭਾਸ਼ਾ ਆ ਮੈਂ ਸਾਰਿਆਂ ਨੂੰ ਫੋਟੋ ਦਿਖਾ ਰਿਹਾ ਜਿਹੜੀਆਂ ਵੱਖ-ਵੱਖ ਟੈਨਟਾਂ ਤੇ ਖਵਾੜਾਂ 'ਚ ਲੱਗੀਆਂ ਨਿਊਜ਼ਪੇਪਰਾਂ 'ਚ ਲੱਗੀਆਂ ਨਿਊਜ਼ਪੇਪਰਾਂ ਦੇ ਟਾਪ ਦੇ ਨਿਊਜ਼ਪੇਪਰਾਂ 'ਚ ਲੱਗੀਆਂ ਕਿਨਾਰੇ ਨਾਲ ਸੰਬੰਧ ਜਨ ਜਨ ਬੰਗਿਆਂ ਦੇ ਸਬੰਧ ਹੋਏ ਸੋ ਉਹਨਾਂ ਦੀ ਭਾਸ਼ਾ ਵੀ ਉਦਾਂ ਦੀ ਹੋਗੀ ਜਿੱਦਾਂ ਉਹ ਲੋਕਾਂ ਤੋਂ ਰਹਿੰਦੇ ਉਦਾਂ ਹੀ ਉਹ ਬੋਲਦੇ ਸੋ ਮੈਂ ਉਹਨਾਂ ਦੀ ਉਸ ਭਾਸ਼ਾ ਦੀ ਉਸ ਲੈਂਗੁਏਜ ਦੀ ਜਿਹੜੀ ਨਿੰਦਾ ਕਰਦਾ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇੱਦਾਂ ਦਾ ਕੋਈ ਨਹੀਂ ਐ ਕਿ ਤੁਹਾਡੇ ਕੋਲ ਦਬਕੇ ਤੋਂ ਦਬ ਜੂਗਾ ਕੋਈ ਅਫਸਰ ਆਦਰੂਗਾ ਜਾਂ ਕੋਈ ਪੋਲਿਟਿਕਲ ਪਾਰਟੀ ਵਾਲਾ ਦੱਸ ਦਣਗੇ ਜਾਂ ਕੋਈ ਆਮਾ ਵੀ ਪਾਰਟੀ ਦਾ ਵਕਤ ਦਬ ਜੂਗਾ ਤਾਂ ਤਾਂ ਕੋਈ ਮਤ ਬਣਦੀ ਹੈ ਦਾਹੀ ਗਾਲੀ ਸੱਤ ਉਹਨਾਂ ਨੇ ਮੱਲਾ ਜਿਹੜੀ ਭਾਸ਼ਾ ਵਰਤੀ ਆ ਇਸ ਭਾਸ਼ਾ ਦੀ ਮੈਂ ਤਿੱਖੀ ਨੁਕਤਾ ਕਰਦਾ ਕਿ ਗੈਂਗਸਟਰ ਜਿਹਾ ਕਿ ਗੈਂਗਸਟਰ ਵਰਗੀ ਬੋਡੀ ਲੈਂਗੁਏਜ ਗੈਂਗਸਟਰ ਵਰਗੀ ਤੁਸੀਂ ਭਾਸ਼ਾ ਯੂਜ਼ ਕਰਦੇ ਹੋ ਇਹ ਤੁਹਾਨੂੰ ਮੱਲਾ ਜਿਹੜੀ ਆ ਥੋੜੀ ਬਹੁਤੀ ਤੁਹਾਨੂੰ ਸ਼ਾਰਪ ਕਰ ਦੇਈਦੀ ਆ ਕਿ ਤਰੀਕੇ ਨਾਲ ਕਰੇ ਕਿ ਵਾਅ ਬੜਾ ਕਰੋਗਾ ਅਗਰ ਸ੍ਰੀ ਜੀ ਜਿਹਦੇ ਰਾਹ ਤੇ ਪੰਜਾਬ ਦੀ ਪ੍ਰੋਟੈਕਸ਼ਨ ਪਾਵਾ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ ਬਹੁਤ ਭੈੜੇ ਹਾਲਾਤ ਵੇਖਿਆ ਉਹ ਹਾਲਾਤ ਕਿੱਦੇ ਬਣਾ ਦੇਤਿਆਂ ਦੇ ਸੀਗੇ ਉਸ ਸਮੇਂ ਦੀ ਕਾਲੀ ਲੀਡਰਸ਼ਿਪ ਨੇ ਜਿਹਦੇ ਚ ਤੁਹਾਡੇ ਪਿਤਾ ਜੀ ਸਰਦਾਰ ਪਨਾਹ ਸਿੰਘ ਬਾਦਲ ਟੀਮ ਦੇ ਸੋ ਸੀਗੇ ਕਾਲੀ ਦਾ ਮੇ ਕੋਹਾਤ ਸੀਗੇ ਉਹਨਾਂ ਨੇ ਇਹ ਹਾਲਾਤ ਲੈ ਕੇ ਕਾਰਜਸਥਾਨ ਤੇ ਕਾਲੇ ਦਰਾਂ ਕਰਕੇ ਤਾਂ ਪੰਜਾਬ ਵਿੱਚ ਕਿੱਥੋਂ ਤੱਕ ਜਿਹੜਾ ਦੁੱਖ ਭੋਗਿਆ ਕਿ ਸੋਚਿਆ ਜੇ ਥੋੜਾ ਜਿਹਾ ਕਦੀ ਸੋਚੋ ਕਿ ਤੁਹਾਡੀ ਇੱਕ ਗਲਤੀ ਜਿਹੜੀ ਤੁਸੀਂ ਉਹ ਬੰਦਾ ਐਸਆਈਐਮ ਮੈਂਫਾ ਜਿਹੜਾ ਇਸ਼ੂ ਸੀਗਾ ਉਹ ਦਿਵਯਾਂ ਦੇ ਨਾਲ ਤੁਸੀਂ ਸਮਝੌਤਾ ਕਰਕੇ ਦੇਖਿਓ ਮਨੂੰ ਆਪਣੇ ਹੱਥ ਬਣਾ ਲੈ ਤੇ ਪੰਜਾਬ ਦੇ ਪੁੱਤ ਕਿੰਨੇ ਮਰਦੇ ਕਿੰਨੇ ਪੰਜਾਬੀ ਮਰਦੇ ਕਦੀ ਸੋਚਿਆ ਤੁਸੀਂ ਪੰਜਾਬ ਨੂੰ ਫੇਰ ਉਸੇ ਰਾਹ ਧੱਕੜਾ ਦੋਦੇ ਤੁਸੀਂ ਫੇਰ ਚਾਹੁੰਦੇ ਹੋ ਕਿ ਪੰਜਾਬ ਪੰਜਾਬ ਦੇ ਮੁੰਡੇ ਜੈਕਸਨ ਪਾਜਨ ਪੰਜਾਬ ਦੇ ਮੁੰਡੇ ਖਿਆਲ ਚੁੱਕ ਲੈ ਤੇ ਪਹਿਲਾਂ ਸਭ ਧੱਕੇ ਦਿੱਤੀਆਂ ਤੁਹਾਡੀਆਂ ਫਾਲਾਂ ਬਿੱਤੀਆਂ ਪੰਜਾਬ ਦੇ ਲੋਕ ਮੂੰਹ ਨਾ ਖੋਲ ਦੇ ਦੇਣ ਬਹੁਤ ਮੁੱਕ ਗਿਆ ਆਪਣੇ ਆਪਣੇ ਮੋਕਾਂ ਨੇ ਹੋਣੀ ਸਰ ਹੋਣੇ ਚੀਜ਼ ਬਦਲ ਕੇ ਕੀਤੀ ਜਾਊਗੀ ਹੁਣ ਜਿਹੜਾ ਵੀ ਬੰਦਾ ਸਮਾਜ ਲੋਕ ਦੇ ਅਨਸਾਰਾ ਗੁੱਡਿਆਂ ਦਾ ਬੈਸਾਂ ਦਾ ਜਿਹੜਾ ਵੀ ਬੰਦਾ ਆਪਣੇ ਸੰਬੰਧ ਰੱਖੂਗਾ ਜਿਹੜੇ ਬੰਦਾ ਨੂੰ ਵਤੂਗਾ ਉਹਦੇ ਖਿਲਾਫ ਕਾਰਵਾਈ ਹੋਊਗੀ ਇਹ ਅਸੀਂ ਪਹਿਲਾਂ ਹੀ ਕਿਹਾ ਅਸੀਂ ਦੀ ਬੰਵਾਸ ਕਰਾਂਗੇ ਕਿ ਪੰਜਾਬ ਨੂੰ ਤੁਸੀਂ ਦਵਾਦਾ ਜਿਹੜਾ ਉਹ ਧੱਕੇ ਕੇ ਫੇ ਉੱਥੇ ਲੈ ਲਓ ਜਿੱਥੋਂ ਪੰਜਾਬ ਨਿਕਲਿਆ ਪੰਜਾਬ ਬਹੁਤ ਮੁੱਕੀ ਕੁ ਦਿੱਦੀ ਦੇ ਵਿੱਚੋਂ ਨਿਕਲਿਆ ਪੰਜਾਬ ਐਸੇ ਨੇ ਕੀ ਦੇ ਰਾਦ ਤੇ ਵਿਕਾਸ ਕਰ ਰਿਹਾ ਹੈ ਸਦਾ ਭਗਵਾਨ ਸਨਮਾਨ ਦੀ ਸਰਕਾਰ ਤੁਸੀਂ ਪੰਜਾਬ ਨੂੰ ਉਕਾਸ ਦੀ ਲੋੜ ਤੋਂ ਰੋਹਣਾ ਚੁੰਗੇ ਤੋਂ ਮੈਂ ਆਪਣੇ ਕੰਮਾਂ ਦੇ ਬਿਨਾਂ ਵੀ ਨਿੰਦਾ ਕਰਦਾ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਜਿਹੜੇ ਗ੍ਰਾਂਟ ਯੂਜ਼ ਕੀਤੇ ਇੱਕ ਉਹਨਾਂ ਦੀ ਮੈਂ ਹੋਰ ਸੋਚ ਰਿਹਾ ਸੀਗਾ ਉਹਨਾਂ ਨੇ ਕਿਹਾ ਕਿ ਮੇਰੇ ਅੰਦਰ ਬਾਪੂ ਬਾਰੋ ਦਾ ਖੂਨ ਹੈ ਹਾਂ ਇਹ ਪੱਕੀ ਕਰ ਲਿਆ ਕਿ ਮੈਂ ਮੇਰੇ ਬਾਪੂ ਬਾਰੋ ਦਾ ਖੂਨ ਹੈ ਬਾਪੂ ਬਾਰੋ ਹੀ ਹੈ ਵਿਨੈਤ ਸਿੰਘ ਸਾਬ ਪਹਿਲਾ ਕਾਲੀ ਦਲ ਖਤਮ ਕੀਤਾ ਬਾਪੂ ਬਾਦਲੋਂ ਦੇ ਪਹਿਲਾਂ ਬਰੇ ਬਰੇ ਲੀਡਰ ਜਿਹੜੇ ਤਗੜੀ ਟੋਰੀਆਂ ਦੇ ਸਾਰੇ ਮੁਕਤੇ ਲਾਤੇ ਹੁਣ ਤੁਸੀਂ ਉਸੇ ਰਾਹ 'ਤੇ ਲੱਗੇ ਹੋ ਕਿ ਖੂਨ ਦਾ ਰੋਹ ਹੈ ਬਾਪੂ ਬਾਦਲ ਜਿਹੜਾ ਕਦੀ ਕਹਿੰਦਾ ਸਭ ਪਹਿਲਾਂ ਆਪਨ ਕਾਰੀ ਰਹੀ ਹੁਣ ਤੁਸੀਂ ਉਸੇ ਰਾਹ 'ਤੇ ਚੱਲ ਕੇ ਕੱਲ ਤੱਕ ਸਭ ਤੋਂ ਆਪਣੀਆਂ ਗਲਤੀਆਂ ਮੰਨ ਕੇ ਤੇ ਆਪਣੀਆਂ ਗਲਤੀਆਂ ਫੇਰ ਤੱਕ ਤਾਂ ਤੁਸੀਂ ਜਿਹੜਾ ਉਹ ਬੰਗਾਲ ਦੇ ਤਦਾਂ ਕਦੀ ਭਲਾ ਨਹੀਂ ਹੋਣਾ ਬਾਪੂ ਬਾਦਲੋਂ ਪੰਜਾਬ ਦਾ ਬੇੜਾ ਕਰ ਦਿੱਤਾ ਬਾਪੂ ਪੰਜਾਬ ਬਾਦਲ ਨੇ ਪੰਜਾਬ ਨੂੰ ਮੁਕਿਆ ਤੁਸੀਂ ਲੋਟੇ ਉਹਦੀ ਨਿਸ਼ਾਨੇ ਤੇ ਚੱਲੋ ਜੋ ਘਰੇ ਬਾਪ ਦੀਆਂ ਬਿੱਤੀਆਂ ਤੁਸੀਂ ਉਹਨਾਂ ਬਿੱਤੀਆਂ ਨੂੰ ਹੀ ਲਾਗੂ ਕਰਿਓ ਕੋ ਵੱਖਰੀਆਂ ਨਹੀਂ ਕਾਦੇ ਇਸ ਕਰਕੇ ਘਰ ਦੇ ਘੋ ਬਾਪੂ ਬਾਲਾ ਨੇ ਕੀਤਾ ਉਹ ਜਦਾਂ ਸੋਚਿਆ ਕਰੂੰਗਾ ਕੀਤਾ ਕੀ ਪੰਜਾਬ ਨੇ ਉਹਨਾਂ ਨੇ ਪੰਜਾਬ ਨੂੰ ਵਿੱਚੋਂ ਤੱਕ بچਾਉਣ ਵਾਲੇ ਕੌਣ ਨੇ ਪੰਜੋਂ ਮੁਕਤੰਤੀ ਬੜੇ ਤੇ ਕਿਸ ਕਰਕੇ ਭਲੇ ਦਾ ਫੂਲ ਕਿਦਾ ਅਖੀ ਦਾ ਨਹੀਂ ਕਦੀ ਤੂੰ ਕਹਿੰਦਾ ਵੀ ਤੇ ਬਾਲਾ ਸਾਹਿਬ ਦੇ ਬਾਪ ਕੋ ਸਮਾਨ ਹੈ ਕਦੀ ਤੂੰ ਕਹਿੰਦਾ ਵੀ ਖੂਨ ਆ ਵਾ ਖੂਨ ਤਾਂ ਦੇ ਠੀਕ ਹੈ ਉਹੀ ਕੰਮ ਕਰਦਾ ਉਹ ਤੇ ਜੋ ਕੰਮ ਦੇ ਸੀਗੇ ਹੋਈ ਕੰਮ ਤੁਸੀਂ ਆਪ ਸ਼ੁਰੂ ਕੀਤੇ ਹੋਈ ਕੰਮ ਉਹਨਾਂ ਨੇ ਪਹਿਲਾਂ ਕੀ ਕੀਤਾ ਸੀਗਾ ਪੰਜਾਬ ਦੇ ਆਤਕਲਾਪ ਦਾ ਹੈ ਪੰਜਾਬ ਦੇ ਮੁੰਡਿਆਂ ਨੂੰ ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਮਰਜੀ ਦੇ ਬਣਾ ਕੇ ਉਹਨਾਂ ਦੇ ਅੱਥਰਥ ਤੇ ਆਉਂ ਰਹੇ ਆਪਣੇ ਬੱਚੇ ਤੁਹਾਨੂੰ ਦੇ ਆਪਣੇ ਭਤੀਜੇ ਨੂੰ ਪਰਮਾਹੰਮ ਦੇ ਦੇਖਿਆ ਭੇਜਤਾ ਆਪ ਮੱਝੇ ਪੰਜਾਬ ਦੇ ਪੁੱਤ ਜਿਹੜੇ ਉਹ ਮੱਝੇ ਸਭ ਪੰਜਾਬ ਦੇ ਪੁੱਤਾਂ ਕਰੇ ਗਏ ਸਾਇ ਪਾਇ ਉਸੇ ਵੇਲੇ ਹੋਰ ਤੁਸੀਂ ਬੋਲਾਂ ਕਰਦੇ ਇਹ ਜਿਹੜੀ ਦੈਸ਼ਰਾਂ ਦੀ ਪ੍ਰੋਜੈਕਟਸ ਕੋਈ ਕਰਾਇਓ ਇਹ ਪੰਜਾਬ ਚ ਨਹੀਂ ਕੰਮ ਕਰਤੀ ਜੋ ਕਿ ਭਾਵੇਂ ਲੋ ਬੰਦੀ ਹੋਏ ਅਸੀਂ ਇਹਦੀ ਲੜਾਈ ਲੜਾਂਗੇ ਅਸੀਂ ਬੈਕਸਟਾ ਨੂੰ ਪੰਜਾਬ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਅਮਨ ਕਾਨੂੰਨ ਭੰਗ ਨਹੀਂ ਕਰਾਂਗੇ ਉਹ ਜਿਹੜਾ ਬੰਦਾ ਉਹਨੂੰ ਸ਼ੈਟਰ ਕਰੂਗਾ ਉਹ ਖੁਦ ਕਾਨੂੰਨੀ ਕਾਰਵਾਈ ਕਰਾਂਗੇ ਮੈਂ ਇਹ ਇਹ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਪੰਜਾਬ ਤੋਂ ਕਿੰਨਾ ਕਮਜ਼ੋਰ ਨਾ ਸੁਣੋ ਕਿ ਜੋ ਕੋਈ ਕਹੋਗੇ ਉਹ ਹੋਊਗਾ ਪੰਜਾਬ ਕਦੇ ਵੀ ਕਮਜ਼ੋਰ ਨਹੀਂ ਪੰਜਾਬ ਹਮੇਸ਼ਾ ਲੜਦਾ ਰਿਹਾ ਲੜਦਾ ਰਹੂਗਾ ਪੰਜਾਬ ਸਰਨਾਕੇ ਕੋ ਕਦੀ ਦੱਬਿਆ ਨਾ ਦੱਬਿਆ ਜਾਣਾ ਤੁਸੀਂ ਅੰਜ ਕਾਹ ਕਰ ਗਏ ਹੋ ਜਿਹਦਾ ਇਹਨਾਂ ਲੰਮਾ ਸਮਾਂ ਪਹਿਲਾਂ ਮੋਤਰੇ ਬਾਪੂ ਨੇ ਪੰਥ ਜਿਹੜਾ ਇਹੋ ਬੀਜਪੀ ਦੇ ਮੰਦੇ ਥਲੇ ਦੇ ਜੜਿਆ ਹੁਣ ਤੁਸੀਂ ਲੱਗੇ ਹੋ ਵੀ ਜਲਦੀ ਨਾਲ ਜਿਹਦਾ ਬੀਜਪੀ ਕੋ ਚੰਗਾ ਵੋਟਾਂ ਲਾ ਕੇ ਪੜੀ ਸਭ ਦਾ ਜੋ ਬਤੀ ਕਰੋ ਤੇ ਤੁਹਾਡਾ ਪਰ ਇਦਾਂ ਨਹੀਂ ਹੈ ਕਿ ਤੁਸੀਂ ਪੰਜਾਬ ਨੂੰ ਬਰਬਾਦ ਕਰ ਦੋਗੇ ਸਭ ਦਾ ਦੇ ਨਾਸਤੇ ਲੋਕਾਂ ਦੇ ਪੁੱਤਾਂ ਨੂੰ ਗੈਸਰ ਦੀ ਬੰਦਿਆ ਆ। ਲੋਕਾਂ ਦੇ ਪੁੱਤਾਂ ਨੂੰ ਲੋਕਾਂ ਦੇ ਅੰੂਰੀ ਸਾਡੀ ਕਰਦਾ। ਲੋਕਾਂ ਦੇ ਪੁੱਤਾਂ ਨੂੰ ਵਧੀਆ ਤੋਂ ਵਧੀਆ ਨੌਕਰੀਆਂ ਦੇ ਕੇ ਸੈੱਟ ਕਰੂਗੀ, ਕਲਮਾਂ ਸੈੱਟ ਕਰੂਗੀ। ਪਰ ਤੇਰੀ ਲਈ ਤੂੰ ਹੀ ਕੋਲ ਹੋ, ਇਹ ਸਭ ਕੋਲ ਹੋ। ਲੋਕਾਂ ਨੇ ਕੋਈ ਪੁੱਤ ਹੋਇਆ ਕੋਈ ਤਾਂ ਅਧੇਰੀ ਪੁੱਤੇ ਜਾਣੇ। ਬਹੁਤ ਬਿਨਾਂ ਬਵਾਦ ਹੋ ਗਿਆ। ਅੱਧੀਆਂ ਜਿੱਤਿਆ ਕਰ ਤੇ ਕਿਨੇ ਕਿਨੇ ਵੱਡੇ ਕਾਲੀ ਇਸੇ ਕਰਕੇ ਛੱਡ ਕੇ ਭਲੀ ਜਾਣਗੇ। ਕਿਉਂਕਿ ਤੁਹਾਡੀਆਂ ਨੀਤੀਆਂ ਤੁਹਾਡਾ ਬੋਲ ਸ ਹੈ ਉਸਦਾ ਫੱਪਾ ਮਾਣਾ ਕੱਲੀ ਦਾ ਕੋਈ ਨੁਕਸਾਨ ਹੋਇਆ ਪੰਜਾਬ ਦਾ ਕੋਈ ਨੁਕਸਾਨ ਕਰਦੇ ਹੋ ਮੈਂ ਇਹ ਜਿਹੜਾ ਕਹਿੰਦਾ ਸੀਗਾ ਕਿ ਸਿਆਮ ਦੇ ਨਾਮ ਆਪਣੀਆਂ ਸਟੇਟਮੈਂਟਾਂ ਦੁਆਰ ਸਦਾਵੋ ਕੋਈ ਇਤਨਾ ਡਗੋ ਡਰਨਾ ਵਾਲੀ ਸਰ